ਜੈ ਸ਼੍ਰੀ ਰਾਧੇ, ਜੈ ਸ਼੍ਰੀ ਸ਼ਾਮ। ਜਿੱਦਾਂ ਕਿ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਪਤਾ ਹੈ ਕਿ ਛੱਬੀ ਤਰੀਕ ਦਿਨ ਸੋਮਵਾਰ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਆਯੋਜਨ ਕੀਤਾ ਗਿਆ ਹੈ ਔਰ ਸਾਡੇ ਸ਼ਹਿਰ ਦੀ ਬਹੁਤ ਹੀ ਵੱਡੀ ਸੰਸਥਾ ਸ਼੍ਰੀ ਰਾਧਾ ਕ੍ਰਿਸ਼ਨ ਸੇਵਾ ਸਮਿਤੀ, ਜਿਨ੍ਹਾਂ ਦੇ ਪ੍ਰਧਾਨ ਸ਼੍ਰੀ ਅਰੁਣ ਖੋਸਲਾ ਜੀ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਸ਼ੋਭਾ ਯਾਤਰਾ ਆਯੋਜਨ ਕੀਤਾ ਗਿਆ ਹੈ। ਅੱਜ ਸ਼੍ਰੀ ਹਨੂਮਾਨ ਮੰਦਿਰ ਕਟਾਰਾ ਚੌਂਕ ਸ਼੍ਰੀ ਸੰਕਟ ਮੋਚਨ ਹਨੂਮੰਤ ਸੇਵਾ ਸਮਿਤੀ ਵੱਲੋਂ ਪ੍ਰਧਾਨ ਜੀ ਨੂੰ ਸਮਰਥਨ ਦਿੱਤਾ ਗਿਆ ਔਰ ਇਹ ਵਿਸ਼ਵਾਸ ਦਿਲਾਇਆ ਗਿਆ ਕਿ ਸਾਡੀ ਕਮੇਟੀ ਸ਼੍ਰੀ ਹਨੂਮੰਤ ਸੇਵਾ ਸਮਿਤੀ ਪ੍ਰਭਾਤ ਫੇਰੀ ਵਿੱਚ ਵੱਧ ਚੜ੍ਹ ਕੇ ਹਿੱਸਾ ਲਏਗੀ ਔਰ ਜੋ ਵੀ ਪ੍ਰਧਾਨ ਜੀ ਡਿਊਟੀ ਲਾਣਗੇ, ਉਹ ਉਹ ਨਿਭਾਈ ਜਾਏਗੀ। ਔਰ ਸਾਡੇ ਮੰਦਿਰ ਵਿੱਚ ਛੱਬੀ ਤਰੀਕ ਦਿਨ ਸੋਮਵਾਰ ਨੂੰ ਭਗਵਾਨ ਸ੍ਰੀ ਕ੍ਰਿਸ਼ਨ ਜੀ ਦਾ ਜਨਮ ਦਿਨ ਬੜੇ ਹੀ ਉਤਸ਼ਾਹ ਨਾਲ ਮਨਾਇਆ ਜਾਏਗਾ। ਮੈਂ ਸਾਰੀਆਂ ਹੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਿਰਪਾ ਕਰਕੇ ਚੌਵੀ ਤਰੀਕ ਦਿਨ ਸ਼ਨੀਵਾਰ ਦੁਪਹਿਰ ਤਿੰਨ ਵਜੇ ਸ਼੍ਰੀ ਮੋਹਣੀ ਬਾਬਾ ਜੀ ਮੰਦਿਰ ਪਹੁੰਚ ਕੇ ਇਸ ਸ਼ੋਭਾ ਯਾਤਰਾ ਦੀ ਰੌਣਕ ਨੂੰ ਵਧਾਓ ਔਰ ਆਪਣਾ ਜੀਵਨ ਸਫਲ ਬਣਾਓ। ਸਾਡੇ ਪ੍ਰਧਾਨ ਇਸ਼ੂ ਵਧਾਵਨ ਜੀ, ਸਾਡੇ ਚੇਅਰਮੈਨ ਸ੍ਰੀ ਅਰੁਣ ਖੋਸਲਾ ਜੀ, ਸੁਨੀਲ ਸੂਦ ਜੀ ਔਰ ਦੀਪਕ ਖੋਸਲਾ ਜੀ, ਸਾਡੇ ਸਰਪ੍ਰਸਤ ਸੁੰਦਰ ਸੰਗਾਰੀ ਜੀ ਔਰ ਵੀ ਜਿੰਨੇ ਮੇਰੇ ਸਾਥੀ, ਅਨਿਲ ਓਰੀ ਜੀ, ਜਿੰਨੇ ਵੀ ਮੇਰੇ ਸਾਥੀ ਸਾਡੇ ਨਾਲ ਬੈਠੇ ਹਨ, ਇਹ ਸਾਰਿਆਂ ਨੇ ਪ੍ਰਣ ਲਿਆ ਹੈ ਕਿ ਅਸੀਂ ਬਹੁਤ ਹੀ ਸ਼ਰਧਾ ਨਾਲ ਜਨਮ ਅਸ਼ਟਮੀ ਦਾ ਪ੍ਰੋਗਰਾਮ ਮਨਾਵਾਂਗੇ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨ।